ਅੱਜ ਹੀ ਅੰਤਰਰਾਸ਼ਟਰੀ ਯੋਗਾ ਦਿਵਸ ਦੇ ਬਿਹਾਫ ਦੇ ਉੱਤੇ ਫਤਿਹਗੜ੍ਹ ਚੂੜੀਆਂ ਐਸ ਡੀ ਕਾਲਜ ਦੇ ਵਿੱਚ ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਪ੍ਰਿੰਸੀਪਲ ਸਾਹਿਬ ਔਰ ਪੂਰੇ ਪ੍ਰਸ਼ਾਸਨ ਦੇ ਸਾਡੇ ਭਰਾ, ਜਿਨ੍ਹਾਂ ਨੇ ਬਹੁਤ ਮਿਹਨਤ ਸਦਕਾ ਅੱਜ ਜੋ ਪੂਰੇ ਫਤਿਹਗੜ੍ਹ ਚੂੜੀਆਂ ਨੂੰ ਮੈਸੇਜ ਦਿੱਤਾ ਸੀ ਔਰ ਕਾਫੀ ਵੱਡੀ ਗਿਣਤੀ ਦੇ ਵਿੱਚ ਸਾਡੇ ਪਰਿਵਾਰ, ਸਾਡੇ ਬੱਚੇ, ਸਾਡੇ ਪ੍ਰਸ਼ਾਸਨ ਦੇ ਨੁਮਾਇੰਦੇ ਜਿਹੜੇ ਕਾਫੀ ਗਿਣਤੀ ਦੇ ਵਿੱਚ ਅੱਜ ਕਲਾਸ ਦੇ ਵਿੱਚ ਆਏ ਔਰ ਬੜੀ ਵੱਡੀ ਸਿੱਖ, ਕਿਉਂਕਿ ਯੋਗਾ ਇੱਕ ਸਰੀਰ ਨੂੰ ਫਿੱਟ ਰੱਖਣ ਵਾਸਤੇ ਬਹੁਤ ਵੱਡਾ ਇੱਕ ਸੌਖੇ ਤਰੀਕੇ ਦਾ ਸਾਧਨ ਹੈ। ਹਰ ਇੱਕ ਨੂੰ ਤਕਰੀਬਨ ਹਰ ਇੱਕ ਨੂੰ ਇਹਨਾਂ ਕਲਾਸਾਂ ਦੇ ਵਿੱਚ ਪਹੁੰਚਣਾ ਚਾਹੀਦਾ ਹੈ। ਯੋਗ ਟੀਚਰਾਂ ਦੀ ਬਹੁਤ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਯੋਗ ਟੀਚਰ ਹੈ, ਬੱਚਿਆਂ ਸਾਡਿਆਂ ਨੂੰ ਕਾਫੀ ਵੱਡੀ ਗਿਣਤੀ ਦੇ ਵਿੱਚ ਟ੍ਰੇਨ ਕਰ ਦਿੱਤਾ ਹੈ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਰੁਜ਼ਗਾਰ ਦੇ ਰਾਹੀਂ, ਕਿਉਂਕਿ ਬੱਚਿਆਂ ਨੂੰ ਜਿਨ੍ਹਾਂ ਨੂੰ ਟ੍ਰੇਨ ਕੀਤਾ ਗਿਆ ਉਹ ਪਿੰਡਾਂ ਦੇ ਵਿੱਚ ਜਾ ਕੇ ਕਲਾਸਾਂ ਲੈ ਰਹੇ ਨੇ ਔਰ ਬੱਚਿਆਂ ਨੂੰ ਰੁਜ਼ਗਾਰ ਵੀ ਮਿਲਿਆ ਔਰ ਸਾਡੇ ਪਰਿਵਾਰਾਂ ਨੂੰ ਇੱਕ ਚੰਗੀ ਸਿਹਤ ਚੰਗੀ ਸਿਹਤ ਵਾਸਤੇ ਇੱਕ ਯੋਗੇ ਦਾ ਸੌਖਾ, ਬਹੁਤ ਸੌਖੇ ਤਰੀਕੇ ਦੇ ਨਾਲ ਜੋ ਜੋ ਆਪਾਂ ਸਿਹਤ ਨੂੰ ਫਿੱਟ ਰੱਖ ਸਕਦੇ ਹਾਂ। ਇਸ ਕਰਕੇ ਮੇਰੀ ਸਾਰੇ ਹੀ ਫਤਿਹਗੜ੍ਹ ਚੂੜੀਆਂ ਵਾਸੀਆਂ ਨੂੰ ਔਰ ਜਿੰਨੇ ਵੀ ਪੰਜਾਬੀ ਪੰਜਾਬੀ ਤੇ ਕਿਤੇ ਵੀ ਕੰਟਰੀ ਦੇ ਵਿੱਚ ਸਾਡੇ ਭੈਣ ਭਰਾ ਵਸਦੇ ਨੇ, ਸਾਰਿਆਂ ਨੂੰ ਯੋਗੇ ਵੱਲ ਖਾਸ ਧਿਆਨ ਦੇਣਾ ਚਾਹੀਦਾ, ਕਿਉਂਕਿ ਜੇ ਸਿਹਤ ਹੈ ਤਾਂ ਸਭ ਕੁਝ ਹੈ। ਸੀਐਮ ਸਾਹਿਬ ਨੇ ਕੋਈ ਕਮੀ ਨਹੀਂ ਛੱਡੀ। ਹੋਰ ਵੀ ਜੇ ਕੋਈ ਵੀ ਕਮੀ ਰਹਿ ਗਈ ਹੋਵੇਗੀ, ਜੋ ਗਰਾਊਂਡ ਦੀ ਰਿਐਲਿਟੀ ਹੋਈ, ਗਰਾਊਂਡ ਦੀ ਰਿਐਲਿਟੀ ਨੂੰ ਸਮਝਦੇ ਹੋਏ ਵੱਧ ਤੋਂ ਵੱਧ ਜਿੰਨੀ ਵੀ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਔਰ ਜਿੱਥੇ ਵੀ ਸਾਡੀਆਂ ਸੰਸਥਾਵਾਂ ਵੀ ਵੱਧ ਤੋਂ ਵੱਧ ਯੋਗੇ ਦਾ ਅਸੀਂ ਇੱਕ ਪੋਲੀਟੀਕਲ ਲੀਡਰ ਹੋਣ ਦੇ ਨਾਤੇ ਅਸੀਂ ਵੀ ਜਿੰਨਾ ਅਵੇਅਰ ਕਰ ਸਕੀਏ, ਜਾ ਜਾ ਕੇ ਪਿੰਡਾਂ ਦੇ ਵਿੱਚ ਅਸੀਂ ਸਮਝਾ ਸਕੀਏ, ਅਸੀਂ ਜ਼ਰੂਰ ਯੋਗਦਾਨ ਵਿੱਚ ਆਪਣਾ ਵੱਧ ਤੋਂ ਵੱਧ ਜ਼ਰੂਰ ਪਾਵਾਂਗੇ।
ਹੁਣ ਇਹ ਸਵਾਲ ਇਹ ਚੀਜ਼ ਦਾ ਵਾ ਵੀ ਯੋਗਾ ਇੱਕ ਨੂੰ ਵੀ ਕਰਾਇਆ ਜਿਸ ਤਰ੍ਹਾਂ ਯੋਗਾ ਮੰਨਿਆ ਜਾ ਰਿਹਾ ਅੱਜ, ਤੇ ਡੇਲੀ ਯੋਗਾ ਕਰਨ ਵਾਸਤੇ ਕਿਉਂ ਨਹੀਂ ਕੈਂਪ ਲਾਏ ਜਾ ਰਹੇ?
ਡੇਲੀ ਯੋਗਾ ਕਰਨ ਵਾਸਤੇ ਸੀਐਮ ਸਾਹਿਬ ਨੇ ਇੱਕ ਬੜਾ ਵੱਡਾ ਉਪਰਾਲਾ ਕੀਤਾ ਸੀ ਕੁਛ ਮਹੀਨੇ ਪਹਿਲੋਂ, ਜੋ ਬੱਚਿਆਂ ਨੂੰ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਜੋ ਬੱਚਿਆਂ ਨੂੰ ਟ੍ਰੇਨਿੰਗ ਦੇ ਚੁੱਕੇ ਨੇ ਔਰ ਕਾਫੀ ਪਿੰਡਾਂ ਦੇ ਵਿੱਚ ਜਿਹੜੇ ਬੱਚਿਆਂ ਨੂੰ ਅੱਜ ਅਸੀਂ ਸਨਮਾਨਿਤ ਕੀਤਾ। ਇਹਨਾਂ ਬੱਚਿਆਂ ਚੋਂ ਮੈਂ ਇਹੋ ਹੀ ਸਵਾਲ ਕਰ ਰਿਹਾ ਸੀ ਵੀ ਤੁਸੀਂ ਕਿੰਨੇ ਪਿੰਡਾਂ ਦੇ ਵਿੱਚ ਜਾ ਕੇ ਕਲਾਸਾਂ ਲੈ ਰਹੇ ਜੀ। ਕਾਫੀ ਪਿੰਡਾਂ ਦੇ ਵਿੱਚ ਛੇ ਤੋਂ ਲੈ ਕੇ ਸੱਤ ਵਜੇ ਦੇ ਵਿੱਚ ਸਵੇਰ ਦੇ ਮਾਰਨਿੰਗ ਟਾਈਮ 'ਤੇ ਯੋਗਾ ਦੀਆਂ ਕਲਾਸਾਂ ਚੱਲ ਰਹੀਆਂ ਨੇ ਔਰ ਹੋਰ ਵੀ ਕਾਫੀ ਵੱਡੇ ਪੱਧਰ 'ਤੇ ਜੋ ਪਿੰਡਾਂ ਦੇ ਵਿੱਚੋਂ ਡਿਮਾਂਡ ਵੀ ਆ ਚੁੱਕੀ ਹੈ ਔਰ ਸੀਐਮ ਸਾਹਿਬ ਨੇ ਵਿਸ਼ਵਾਸ ਦੇ ਵਿੱਚ ਸਾਰੇ ਯੋਗਾ ਸਾਡੇ ਟੀਚਰ ਨੇ, ਸਾਡੀ ਮੈਡਮ ਡਾਕਟਰ ਸਾਹਿਬ ਆਏ ਨੇ, ਇਹਨਾਂ ਸਾਰਿਆਂ ਨੂੰ ਵਿਸ਼ਵਾਸ ਦੇ ਵਿੱਚ ਲਿਆ ਵੀ ਜਿੰਨੀ ਵੀ ਤੁਸੀਂ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਸਾਨੂੰ ਗਿਣਤੀ ਯੋਗੇ ਵਾਸਤੇ ਦਿਓਗੇ, ਜਿਹੜੇ ਵੀ ਪਿੰਡ ਦੇ ਵਿੱਚ ਜਾਂ ਤੀਹ ਤੋਂ ਪਲੱਸ ਤੀਹ ਤੋਂ ਪਲੱਸ ਪਰਿਵਾਰ ਯੋਗੇ ਦੇ ਨਾਲ ਜੁੜਦੇ ਨੇ, ਉਸੇ ਅਸੀਂ ਟੀਚਰ ਪ੍ਰੋਵਾਈਡ ਕਰਵਾ ਦਾਂਗੇ। ਇੱਦਾਂ ਦੀ ਬਿਲਕੁਲ ਕੋਈ ਗੱਲ ਨਹੀਂ। ਸਰਕਾਰ, ਸੀਐਮ ਸਾਹਿਬ ਪੂਰੇ ਪੰਜਾਬ ਦੇ ਨਾਲ ਔਰ ਪੂਰੇ ਪੰਜਾਬ ਨੂੰ ਸਿਹਤਮੰਦ ਵੇਖਣਾ ਚਾਹੁੰਦੇ ਨੇ। ਜੁੜਦੇ ਨੇ ਤੀਹ ਤੋਂ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਮੈਂ ਅੱਜ ਗਿਆਰ੍ਹਵਾਂ ਅੰਤਰਰਾਸ਼ਟਰੀ ਯੋਗ ਦਿਵਸ ਤੇ ਆਪਾਂ ਸਾਰੇ ਇਕੱਠੇ ਹੋਏ ਹਾਂ ਜੀ, ਜਿਸ ਵਿੱਚ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਹਾਂ, ਜਿਸ ਵਿੱਚ ਸਾਰੇ ਹੀ ਆਪਣੇ ਵੀਰ ਭਰਾ, ਸਾਰੇ ਹੀ ਮਾਨਯੋਗ ਤਹਿਸੀਲਦਾਰ ਸਾਹਿਬ, ਐਸਡੀਐਮ ਸਾਹਿਬ ਪਹੁੰਚੇ ਨੇ ਯੋਗਾ ਅਭਿਆਸ ਕਰਨ। ਯੋਗਾ ਦਾ ਦਿਨ ਅੱਜ ਦਾ ਸਾਰਿਆਂ ਵਾਸਤੇ, ਅਭਿਆਸੀਆਂ ਤੇ ਬਹੁਤ ਹੀ ਮਹੱਤਵਪੂਰਨ ਦਿਨ ਹੈ ਜੀ, ਜਿਸ ਵਿੱਚ ਸਾਰੇ ਯੋਗ ਅਭਿਆਸੀਆਂ ਨਾ ਕੇਵਲ ਸਰੀਰਕ ਐਕਟੀਵਿਟੀਆਂ, ਉਸ ਤੋਂ ਇਲਾਵਾ ਮਾਨਸਿਕ ਐਕਟੀਵਿਟੀਆਂ ਵੀ ਕਰਵਾਵਾਂ ਕਰਾਈਆਂ ਗਈਆਂ ਨੇ ਅੱਜ, ਜਿਸ ਵਿੱਚ ਸਾਰਿਆਂ ਨੇ ਭ੍ਰਾਮਰੀ ਪ੍ਰਾਣਾਯਾਮ, ਅਨੁਲੋਮ ਵਿਲੋਮ ਦੀ ਸਹਾਇਤਾ ਨਾਲ, ਜਿਸ ਵਿੱਚ ਆਪਣੇ ਮਨ ਨੂੰ ਨਿਰੰਤਰ ਰੱਖਣ ਦੀ ਤਕਨੀਕ, ਜਿਸ ਵਿੱਚ ਕਿਸੇ ਨੂੰ ਵੀ ਕੋਈ ਦਿੱਕਤ ਹੋਏ, ਕਬਜ਼ ਦੀ ਦਿੱਕਤ ਹੋਏ, ਸਾਈਟਿਕਾ ਦੀ ਪ੍ਰੋਬਲਮ ਹੋਏ, ਡਿਸਕ ਦੀ ਪ੍ਰੋਬਲਮ ਹੋਏ, ਉਹ ਕਿਉਰ ਹੋਣਗੀਆਂ। ਅਤੇ ਮੇਨ ਇਹਦਾ ਮੋਟਿਵ ਕਰੋ ਯੋਗ ਰਹੋ ਨਿਰੋਗ, ਨਿਰੋਗ ਪੰਜਾਬ ਦੇ ਤਹਿਤ ਮਿਸ਼ਨ ਸੀਐਮ ਦੀ ਯੋਗਸ਼ਾਲਾ ਵੱਲੋਂ ਆਪਾਂ ਅਪੁਆਇੰਟ ਕੀਤੇ ਗਏ, ਜਿਸ ਵਿੱਚ ਸਾਰਿਆਂ ਨੂੰ ਆਪਾਂ ਯੋਗ ਪ੍ਰਤੀ ਸੁਨੇਹਾ ਦਿੰਦੇ ਹਾਂ ਕਿ ਸਾਰੇ ਹੀ ਕੋਸ਼ਿਸ਼ ਕਰੋ ਆਪਣਾ ਇੱਕ ਤੋਂ ਅੱਧਾ ਘੰਟਾ ਆਪਾਂ ਯੋਗ ਨੂੰ ਦਈਏ, ਜਿਸ ਵਿੱਚ ਅਸੀਂ ਸਾਰੇ ਆਪਣਾ ਮਾਨਸਿਕ ਬੈਲੈਂਸ ਸਹੀ ਕਰ ਸਕੀਏ। ਮੈਂ ਬੇਨਤੀ ਕਰਦਾ ਸਾਰਿਆਂ ਵੀਰਾਂ ਨੂੰ, ਨੌਜਵਾਨ ਪੀੜ੍ਹੀ ਨੂੰ ਵੀ ਕਿ ਨਸ਼ਿਆਂ ਦੇ ਵਿਰੁੱਧ ਇਹ ਮੁਹਿੰਮ ਜੋੜੀਏ, ਜਿਸ ਵਿੱਚ ਆਪਾਂ ਨਸ਼ਿਆਂ ਨੂੰ ਨਸ਼ਿਆਂ ਤੋਂ ਬਚਦੇ ਹੋਏ ਯੋਗ ਕਰਕੇ, ਪ੍ਰਾਣਾਯਾਮ ਦੇ ਅਭਿਆਸ ਕਰਕੇ ਅਸੀਂ ਆਪਣਾ ਜੀਵਨ ਸੁਧਾਰ ਸਕੀਏ ਜੀ। ਧੰਨਵਾਦ ਜੀ, ਧੰਨਵਾਦ ਸਾਰਿਆਂ ਦਾ।
ਅੱਜ ਫਤਿਹਗੜ੍ਹ ਚੂੜੀਆਂ ਐਸਡੀਐਮ ਪੱਧਰ ਦੇ ਉੱਪਰ ਗਿਆਰ੍ਹਵਾਂ ਅੰਤਰਰਾਸ਼ਟਰੀ ਯੋਗਾ ਦਿਵਸ ਮਨਾਇਆ ਗਿਆ ਔਰ ਜਿਹਦੇ ਵਿੱਚ ਸਾਡੇ ਕੋਲ ਵੱਖ-ਵੱਖ ਡਿਪਾਰਟਮੈਂਟਸ ਜਿਹੜੇ ਨੇ, ਉਹਨਾਂ ਨੇ ਪਾਰਟਿਸਪੇਟ ਕੀਤਾ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਫਤਿਹਗੜ੍ਹ ਚੂੜੀਆਂ ਦੇ ਬਹੁਤ ਸਾਰੇ ਵਿਦਿਆਰਥੀ ਔਰ ਜਿੰਨੇ ਵੀ ਅਧਿਆਪਕ ਸਾਥੀ ਜਿਹੜੇ ਨੇ, ਉਹ ਇਸ ਯੋਗ ਦਿਵਸ ਤੇ ਪਹੁੰਚੇ ਨੇ। ਤੁਹਾਨੂੰ ਪਤਾ ਹੈ ਕਿ ਯੋਗ ਜਿਹੜਾ ਵਾ, ਉਹ ਸਿਹਤ ਲਈ ਬਹੁਤ ਜ਼ਰੂਰੀ ਹੈ ਔਰ ਸੀਐਮ ਦੀ ਯੋਗਸ਼ਾਲਾ ਇਹ ਪ੍ਰੋਗਰਾਮ ਜਿਹੜਾ ਵਾ ਐਸਡੀਐਮ ਪੱਧਰ ਤੇ ਜਿਹੜਾ ਆਰਗੇਨਾਈਜ਼ ਕੀਤਾ ਹੈ, ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਐਸਡੀਐਮ ਸਾਹਿਬ ਨੇ ਆਰਗੇਨਾਈਜ਼ ਕੀਤਾ, ਉਹਦੇ ਲਈ ਉਹ ਮੁਬਾਰਕ ਦੇ।
ਮੈਂ ਯੋਗ ਦਿਵਸ ਤੇ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹੋਇਆ ਇਹੀ ਕਹੂੰਗਾ ਕਿ ਸਾਡੇ ਬ੍ਰਹਿਮੰਡ ਦੇ ਵਿੱਚ ਅਨੰਤ ਹੈ ਤੇ ਆਪਾਂ ਸਕੇਅਰਸਿਟੀ ਦੇ ਵਿੱਚ ਪਏ ਰਹਿੰਦੇ ਆ। ਸਾਨੂੰ ਅਬੰਡੈਂਸ ਦੇ ਵਿੱਚ ਜੀਣਾ ਚਾਹੀਦਾ ਤੇ ਆਪਣੀ ਸਕੇਅਰਸਿਟੀ ਵੱਲੋਂ ਅਬੰਡੈਂਸ ਵੱਲ ਵਧਦੇ ਹੋਏ ਅਨੰਤ ਨਾਲ ਜੁੜੀਏ ਤੇ ਹਮੇਸ਼ਾ ਖੁਸ਼ ਰਹੀਏ। Thank you very much.
ਕਰਦੇ ਸੀ। ਅਸੀਂ ਲੋਕ ਇਹਨਾਂ ਨੂੰ ਭੁੱਲ ਚੁੱਕੇ ਸੀ, ਪਰ ਯੋਗਾ ਜੋ ਆ ਇਸ ਵੇਲੇ ਬਹੁਤ ਵਧੀਆ ਚੀਜ਼ ਆ ਸਿਹਤ ਤੇ, ਜੋ ਸਿਹਤ ਵਾਸਤੇ ਬਹੁਤ ਵਧੀਆ ਚੀਜ਼ ਆ।